D5 channel Punjabi ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। BBMB ਦਾ ਮੁੱਦਾ ਲਗਾਤਾਰ ਭਖਦਾ ਜਾ ਰਿਹਾ ਹੈ, ਜਿੱਥੇ ਕੇਂਦਰ ਵੱਲੋਂ ਅਧਿਕਾਰੀ ਬਦਲ ਕੇ ਪਾਣੀ ਨੂੰ ਲੈਣ ਦੀ ਗੱਲ ਕੀਤੀ ਜਾ ਰਹੀ ਹੈ, ਹਰਿਆਣੇ ਨੂੰ ਪੰਜਾਬ ਵੱਲੋਂ ਪਾਣੀ ਭੇਜਣ ਦੀ ਗੱਲ ਕੀਤੀ ਜਾ ਰਹੀ ਹੈ। ਉੱਥੇ ਹੀ ਅੱਜ ਨੰਗਲ ਪਹੁੰਚੇ ਸੀ ਮੁੱਖ ਮੰਤਰੀ Bhagwant Maan ਔਰ ਉਸ ਤੋਂ ਬਾਅਦ ਉਹਨਾਂ ਵੱਲੋਂ ਮੀਟਿੰਗ ਕੀਤੀ ਜਾਂਦੀ ਹੈ ਤਮਾਮ ਕੈਬਨਿਟ ਮੰਤਰੀਆਂ ਦੇ ਨਾਲ, ਵਿਧਾਇਕਾਂ ਦੇ ਨਾਲ, ਔਰ ਇਸੇ ਦੇ ਨਾਲ ਇਸ ਮੀਟਿੰਗ ਦੇ ਵਿੱਚ ਖਾਸ ਤੌਰ ਤੇ ਪਹੁੰਚਦੇ ਨੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਜਿਸ ਤੋਂ ਬਾਅਦ ਵੱਡੇ ਫੈਸਲੇ ਆਉਣ ਵਾਲੇ ਕੱਲ੍ਹ ਦੇ ਲਈ ਲਏ ਗਏ ਨੇ। ਸਭ ਤੋਂ ਵੱਡਾ ਫੈਸਲਾ ਜੋ ਹੈ ਉਹ ਮੁੱਖ ਮੰਤਰੀ Bhagwant Maan ਨੇ ਲਿਆ ਹੈ, ਜਿਸ ਦੀ ਜਾਣਕਾਰੀ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਦਿੱਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਬੀਤੇ ਦਿਨ ਜੋ ਘਟਨਾਵਾਂ ਹੋਈਆਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਉਣ ਵਾਲੀ ਕੱਲ੍ਹ ਯਾਨੀ ਕਿ ਕੱਲ੍ਹ ਨੂੰ ਜੋ ਆਲ ਪਾਰਟੀ ਮੀਟਿੰਗ ਹੈ ਉਹ ਪੰਜਾਬ ਸਰਕਾਰ ਵੱਲੋਂ ਬੁਲਾਈ ਜਾਵੇਗੀ। ਇਸ ਮੀਟਿੰਗ ਦੇ ਵਿੱਚ ਪੰਜਾਬ ਦੀਆਂ ਤਮਾਮ ਸਿਆਸੀ ਪਾਰਟੀਆਂ ਨੂੰ ਸੱਦਾ ਭੇਜਿਆ ਜਾਏਗਾ। ਇਸੇ ਦੇ ਨਾਲ ਭਾਜਪਾ ਪਾਰਟੀ ਉੱਪਰ ਤੰਜ ਕੱਸਦਿਆਂ ਹੋਇਆਂ ਉਹਨਾਂ ਕਿਹਾ ਕਿ ਹੁਣ ਵਫਾਦਾਰੀ ਦੀ ਪਰਖ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਵੇਖਿਆ ਜਾਵੇਗਾ, ਪੁੱਛਿਆ ਜਾਵੇਗਾ ਤਮਾਮ ਪੰਜਾਬ ਨਾਲ ਸੰਬੰਧਿਤ ਭਾਜਪਾ ਆਗੂਆਂ ਨੂੰ, ਚਾਹੇ ਉਹ ਸੁਨੀਲ ਜਾਖੜ ਹੋਣ ਜੋ ਕਿ ਭਾਜਪਾ ਪ੍ਰਧਾਨ ਨੇ, ਚਾਹੇ ਰਵਨੀਤ ਬਿੱਟੂ ਹੋਣ ਜੋ ਕਿ ਵੱਡੇ ਅਹੁਦੇ ਤੇ ਨੇ, ਮੰਤਰੀ ਨੇ, ਔਰ ਚਾਹੇ ਉਹ ਤਰੁਣ ਚੁੱਘ ਹੋਣ। ਹੁਣ ਉਹਨਾਂ ਨੂੰ ਪੁੱਛਿਆ ਜਾਵੇਗਾ ਕਿ ਤੁਹਾਡੀ ਇਮਾਨਦਾਰੀ ਪੰਜਾਬ ਲਈ ਹੈ ਜਾਂ ਫਿਰ ਆਪਣੀ ਪਾਰਟੀ ਲਈ ਹੈ, ਤੇ ਜੇਕਰ ਪੰਜਾਬ ਲਈ ਹੈ ਤਾਂ ਹੁਣੇ ਉਹਨਾਂ ਵੱਲੋਂ ਭਾਜਪਾ ਦਾ ਤਿਆਗ ਕੀਤਾ ਜਾਣਾ ਚਾਹੀਦਾ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਖਾਸ ਸੈਸ਼ਨ ਵੀ ਸੱਦਿਆ ਏ ਇਸ ਪਾਣੀ ਦੇ ਮੁੱਦੇ ਨੂੰ ਲੈ ਕੇ, ਜੋ ਕਿ ਸੋਮਵਾਰ ਹੋਵੇਗਾ। ਹੋਰ ਬਹੁਤ ਸਾਰੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ ਅਮਨ ਅਰੋੜਾ ਕੈਬਨਿਟ ਮੰਤਰੀ ਨੇ। ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਨੇ, ਆਓ ਦੇਖਦੇ ਹਾਂ।
ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਕੈਬਨਿਟ ਦੇ ਸਾਰੇ ਸਾਥੀ ਕੁਲੀਗ ਮੌਜੂਦ ਨੇ। ਸਾਥੀਓ, ਅੱਜ ਜਿਸ ਮਕਸਦ ਦੇ ਲਈ ਇੱਥੇ ਇਕੱਠੇ ਹੋਏ ਹਾਂ, ਜਿਵੇਂ ਕਿ ਬੀਜੇਪੀ ਨੂੰ ਆਦਤ ਹੈ ਕਿ ਪੰਜਾਬ ਦੇ ਨਾਲ ਬਾਰ-ਬਾਰ ਬਾਰ-ਬਾਰ ਮੱਕਾਰੀ ਕਰਨੀ ਹੈ, ਧੋਖਾ ਕਰਨਾ ਹੈ, ਪਿੱਠ ਦੇ ਵਿੱਚ ਛੁਰਾ ਮਾਰਨਾ ਹੈ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਹੱਕਾਂ ਉੱਪਰ ਡਾਕੇ ਵੱਜਦੇ ਰਹੇ ਨੇ ਤੇ ਹੁਣ ਇੱਕ ਨਵਾਂ ਡਾਕਾ, ਨਵੀਂ ਚੋਰੀ, ਪੰਜ ਦਰਿਆਵਾਂ ਦੇ ਪੰਜਾਬ ਦੇ ਪਾਣੀ ਨੇ ਜਿਹੜੇ ਉਹਦੀ ਚੋਰੀ, ਉਹਦੇ ਉੱਪਰ ਡਾਕਾ ਮਾਰਨ ਦੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਉਹ ਰਚੀਆਂ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ BBMB ਜਿਸ ਦੇ ਵਿੱਚ 60% ਪੰਜਾਬ ਦਾ ਸ਼ੇਅਰ ਹੈ, ਉਹਦੇ ਵੀ ਪਾਣੀ ਉੱਪਰ ਡਾਕਾ ਮਾਰ ਕੇ ਚੋਰੀ ਕਰਕੇ ਪੰਜਾਬ ਦਾ ਪਾਣੀ ਉਹ ਹਰਿਆਣੇ ਨੂੰ ਦੇਣ ਦੀਆਂ ਕੋਝੀਆਂ ਚਾਲਾਂ ਨੇ ਜਿਹੜੀਆਂ ਉਹ ਰਚੀਆਂ ਗਈਆਂ ਨੇ। ਹਰਿਆਣੇ ਨੂੰ ਆਲਰੇਡੀ 1700 ਕਿਊਸਿਕ ਉਹਨਾਂ ਦੇ ਸ਼ੇਅਰ ਤੋਂ ਵੱਧ ਕੇ 4700 ਕਿਊਸਿਕ ਦਿੱਤਾ ਜਾ ਰਿਹਾ ਹੈ, ਪਰ ਇਸ ਤੋਂ ਵੀ ਵੱਧ ਪਾਣੀ ਪੰਜਾਬ ਦਾ ਲੁੱਟਿਆ ਜਾ ਰਿਹਾ, ਜਿਸ ਨੂੰ ਰੋਕਣ ਦੇ ਲਈ, ਜਿਹਦੀ ਲੜਾਈ ਦੇ ਲਈ ਅੱਜ ਪੰਜਾਬ ਸਰਕਾਰ ਨੇ, ਮਾਨ ਸਾਹਿਬ Bhagwant Maan ਜੀ ਨੇ, ਸਾਰੇ ਕੈਬਨਿਟ ਨੇ, ਸਾਰੇ ਐਮਐਲਏ ਇੱਥੇ ਇਕੱਠੇ ਹੋਏ। ਸਾਡੇ ਮਾਣਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹ ਉਚੇਚੇ ਤੌਰ ਤੇ ਆਏ ਤੇ ਇਹ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਗਿਆ ਕਿ ਪੰਜਾਬ ਦੇ ਇਹਨਾਂ ਪਾਣੀਆਂ ਦੇ ਉੱਪਰ ਡਾਕਾ ਨਹੀਂ ਵੱਜਣ ਦਿੱਤਾ ਜਾਊਗਾ ਔਰ ਇਹਦੇ ਲਈ ਜਿਹੜੀ ਲੜਾਈ ਹੈ ਉਹ ਹਰ ਤਰ੍ਹਾਂ ਦੀ, ਚਾਹੇ ਉਹ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਕੂਚਿਆਂ ਦੇ ਵਿੱਚ ਉਹ ਲੜਾਈ ਲੜੀ ਜਾਊਗੀ, ਸੰਵਿਧਾਨਿਕ ਲੀਗਲ ਲੜਾਈ ਲੜੀ ਜਾਊਗੀ। ਅੱਜ ਆਲਰੇਡੀ ਮਾਨਯੋਗ ਮੁੱਖ ਮੰਤਰੀ Bhagwant Maan ਜੀ ਨੇ ਗਰਾਊਂਡ ਜ਼ੀਰੋ ਦੇ ਉੱਪਰ ਉਤਰ ਕੇ ਖੁਦ ਆਪ ਡੈਮ ਦੇ ਉੱਪਰ ਗਏ ਔਰ ਇਹ ਇਨਸ਼ੋਰ ਕੀਤਾ ਕਿ ਇਹ ਪਾਣੀ ਦੀ ਚੋਰੀ ਹੈ ਉਹ ਨਾ ਹੋਵੇ। ਸੋ ਪਾਣੀ ਦੀ ਰੱਖਿਆ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਆਮ ਆਦਮੀ ਪਾਰਟੀ ਉਹ ਵਚਨਬੱਧ ਹੈ ਔਰ ਇਹਦੇ ਲਈ ਕੱਲ ਨੂੰ ਸਵੇਰੇ 10 ਵਜੇ ਆਲ ਪਾਰਟੀ ਮੀਟਿੰਗ ਹੈ ਜਿਹੜੀ ਉਹ ਬੁਲਾਈ ਜਾ ਰਹੀ ਹੈ ਔਰ ਤਾਂ ਕਿ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਉਹ ਆਪਣਾ ਸਟੈਂਡ ਸਪਸ਼ਟ ਕਰ ਸਕਣ ਔਰ ਕੱਲ ਹੀ ਪਤਾ ਲੱਗ ਜੂਗਾ ਕਿ ਕਿਹੜੇ ਪੰਜਾਬ ਦੇ ਹਿਤੈਸ਼ੀ ਨੇ ਤੇ ਕਿਹੜੇ ਪੰਜਾਬ ਦੇ ਦੋਖੀ ਨੇ। ਇਸ ਤੋਂ ਬਾਅਦ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਹੈ ਜਿਹੜਾ ਉਹ ਪੰਜਾਬ ਦੇ BBMB ਦੇ ਪਾਣੀਆਂ ਦੀ ਰੱਖਿਆ ਦੇ ਲਈ, ਇਸ ਚੋਰੀ ਨੂੰ ਰੋਕਣ ਦੇ ਲਈ ਸਪੈਸ਼ਲ ਸੈਸ਼ਨ ਸੋਮਵਾਰ ਨੂੰ ਬੁਲਾਇਆ ਜਾ ਰਿਹਾ ਹੈ। ਔਰ ਅੱਜ ਇਹ ਪਰਖ ਦੀ ਘੜੀ ਹੈ ਕਿ ਬੀਜੇਪੀ ਦੇ ਲੀਡਰ, ਚਾਹੇ ਉਹ ਸੁਨੀਲ ਜਾਖੜ ਨੇ, ਚਾਹੇ ਉਹ ਰਵਨੀਤ ਬਿੱਟੂ ਨੇ, ਚਾਹੇ ਉਹ ਤਰੁਣ ਚੁੱਘ ਨੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਹੋਣੀ ਨੇ, ਕਿ ਕਿਹੜੇ ਲੋਕ ਅੱਜ ਪੰਜਾਬ ਦੇ ਪਾਣੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਖੜਦੇ ਨੇ ਜਾਂ ਸਿਰਫ ਔਰ ਸਿਰਫ ਇਹ ਲੋਕ ਆਪਦੀਆਂ ਕੁਰਸੀਆਂ ਬਚਾਉਣ ਦੇ ਲਈ ਬੀਜੇਪੀ ਦੇ ਇਸ ਧੋਖੇ, ਇਸ ਮੱਕਾਰੀ ਦੇ ਨਾਲ ਖੜਦੇ ਨੇ। ਸੋ ਮੈਂ ਇਹਨਾਂ ਸਾਰੇ ਬੀਜੇਪੀ ਦੇ ਸਾਰੇ ਲੀਡਰਾਂ ਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹ ਵਾਰਨਿੰਗ, ਇਹ ਚੇਤਾਵਨੀ ਦੇ ਦੇਣਾ ਚਾਹੁੰਦਾ ਕਿ ਜੇ ਸਹੀ ਮਾਇਨੇ 'ਚ ਪੰਜਾਬ ਦੇ ਪੁੱਤੋਂ ਤੇ ਪੰਜਾਬ ਦੇ ਨਾਲ ਖੜੋ ਤੇ ਇਮੀਡੀਏਟ ਤੁਹਾਨੂੰ ਜਾਂ ਤਾਂ ਇਹ ਫੈਸਲਾ ਕੇਂਦਰ ਸਰਕਾਰ ਤੋਂ, ਭਾਜਪਾ ਤੋਂ ਕਰਵਾਓ ਕਿ ਪੰਜਾਬ ਦੇ ਪਾਣੀਆਂ ਦਾ ਇੱਕ ਵੀ ਤੁਪਕਾ ਫਾਲਤੂ ਅਸੀਂ ਹਰਿਆਣੇ ਨੂੰ ਨਹੀਂ ਦੇਣਾ, ਜਾਂ ਤਾਂ ਇਹ ਫੈਸਲਾ ਕਰਵਾਓ ਤੇ ਨਹੀਂ ਇਮੀਡੀਏਟਲੀ ਆਪਦੀਆਂ ਕੁਰਸੀਆਂ ਨੂੰ, ਆਪਦੀਆਂ ਅਹੁਦੇਦਾਰੀਆਂ ਨੂੰ, ਆਪਦੀਆਂ ਮਿਨਿਸਟਰੀਆਂ ਨੂੰ ਔਰ ਭਾਜਪਾ ਨੂੰ ਲੱਤ ਮਾਰ ਕੇ ਤੁਸੀਂ ਉਹਨਾਂ ਨੂੰ ਅਲਵਿਦਾ ਕਹੋ। ਸੋ ਇਹ ਪਰਖ ਦੀ ਘੜੀ ਹੈ ਇਹਨਾਂ ਬੀਜੇਪੀ ਦੇ ਲੀਡਰਾਂ ਵਾਸਤੇ। ਸੋ ਮੈਂ ਸਮਝਦਾ ਕਿ ਜਿੱਥੇ ਅੱਜ ਪੰਜਾਬ ਦੇ 3 ਕਰੋੜ ਲੋਕ ਇਹਨਾਂ ਦੇ ਮੂੰਹਾਂ ਵੱਲ ਦੇਖ ਰਹੇ ਨੇ, ਉੱਥੇ ਹੀ ਉਹਨਾਂ ਦੇ ਵਿੱਚ ਅੱਜ ਜਿਸ ਲੈਵਲ ਦੀ ਆਮ ਆਦਮੀ ਪਾਰਟੀ ਨੇ ਕਾਰਵਾਈ ਕੀਤੀ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਖੁਦ ਆ ਪਹੁੰਚੇ ਨੇ, ਮਾਨ ਸਾਹਿਬ ਖੁਦ ਡੈਮ ਤੇ ਗਏ ਨੇ। ਗਰਾਊਂਡ ਲੈਵਲ ਤੇ ਪੂਰੇ ਪੰਜਾਬ ਦੇ ਵਿੱਚ ਰੋਸ ਮੁਜ਼ਾਹਰੇ ਬੀਜੇਪੀ ਦੇ ਖਿਲਾਫ ਹੋਏ ਨੇ। ਸਮੁੱਚਾ 3 ਕਰੋੜ ਪੰਜਾਬੀ ਅੱਜ ਇਸ ਮਕਸਦ ਦੇ ਲਈ ਆਮ ਆਦਮੀ ਪਾਰਟੀ ਦੇ ਔਰ ਪੰਜਾਬ ਸਰਕਾਰ ਦੇ ਨਾਲ ਹੈ ਤੇ ਅਸੀਂ ਇਨਸ਼ੋਰ ਕਰਦੇ ਹਾਂ ਕਿ ਇੱਕ ਵੀ ਤੁਪਕਾ ਪੰਜਾਬ ਦੇ ਪਾਣੀ ਦਾ ਉਹ ਪੰਜਾਬ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਊਗਾ। ਜਿੰਨੇ ਮਰਜ਼ੀ ਹੀਲੇ ਵਸੀਲੇ ਚਾਹੇ ਬੀਜੇਪੀ, ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਕਰ ਲੇ, ਇਹ ਨਹੀਂ ਹੋਣ ਦਿੱਤਾ ਜਾਊਗਾ।
ਸੈਸ਼ਨ ਦੇ ਵਿੱਚ ਕਿਆ ਰੈਜ਼ੋਲੂਸ਼ਨ ਕੋਈ ਲੈ ਕੇ ਆਏ ਹੋਗੇ, ਕਿਆ ਕੁਝ ਕਰੋਗੇ?
ਡੈਫੀਨੇਟਲੀ ਜੀ, ਰੈਜ਼ੋਲੂਸ਼ਨ ਹੈ ਜਿਹੜਾ ਉਹ ਲੈ ਕੇ ਆਵਾਂਗੇ ਤੇ ਉਸੇ ਤੋਂ ਪਤਾ ਲੱਗ ਜੂਗਾ ਕਿ ਕਿਹੜੇ ਕਿਹੜੇ ਪੰਜਾਬ ਦੇ ਦੋਖੀ ਨੇ ਤੇ ਕਿਹੜੇ ਪੰਜਾਬ ਦੇ ਹਿਤੈਸ਼ੀ ਨੇ।
ਤਾਂ ਫਿਲਹਾਲ ਅਮਨ ਅਰੋੜਾ ਨੇ ਕਿਹਾ ਕਿ ਇਮਾਨਦਾਰੀ ਪਰਖੀ ਜਾਏਗੀ ਔਰ ਇਹੀ ਸਮਾਂ ਜੋ ਹੈ ਉਹ ਪਰਖ ਕਰਨ ਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ Bhagwant Mann ਚਾਹੁੰਦੇ ਨੇ ਕਿ ਤਮਾਮ ਪਾਰਟੀਆਂ ਇਕਜੁੱਟ ਹੋ ਕੇ ਇਸ ਮੁੱਦੇ ਦੀ ਲੜਾਈ ਨੂੰ ਲੜਨ ਔਰ ਦੱਸ ਦਈਏ ਕਿ ਕੱਲ ਨੂੰ ਆਲ ਪਾਰਟੀ ਮੀਟਿੰਗ ਦੇ ਵਿੱਚ ਇਹ ਸਾਰਾ ਕੁਝ ਸਾਹਮਣੇ ਆ ਜਾਵੇਗਾ ਕਿ ਕੌਣ ਪੰਜਾਬ ਦੇ ਪੱਖ ਵਿੱਚ ਹੈ ਜਾਂ ਕੌਣ ਸਿਰਫ ਸਿਆਸਤ ਕਰ ਰਿਹਾ ਹੈ ਪੰਜਾਬ ਦੇ ਨਾਂ ਤੇ ਜਾਂ ਪੰਜਾਬ ਦੇ ਪਾਣੀਆਂ ਦੇ ਨਾਂ ਤੇ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ, ਇਸ ਪੂਰੇ ਮੁੱਦੇ ਨੂੰ ਲੈ ਕੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi. Cameraman Kabir ਦੇ ਨਾਲ ਮੈਂ ਪ੍ਰਦੀਪ ਧੀਮਾਨ, D5 channel Punjabi ਲਈ।